ਰਮੇਸ਼ ਵੀਰੇ, ਕੀ ਹੋਇਆ? ਤੇਰਾ ਚਿਹਰਾ ਕਿਉਂ ਲਟਕਿਆ ਹੋਇਆ? ਨਾਲੇ ਆ ਹੱਥਾਂ ਉੱਤੇ ਐਲਰਜੀ ਕਿੱਦਾਂ ਹੋਈ? ਮੇਰੇ ਝੋਨੇ ਦੀ ਫਸਲ ਨੂੰ ਤੇਲਾ ਲੱਗ ਗਿਆ ਤੇ ਸਾਰੀ ਫਸਲ ਵਿੱਚ ਇਹ ਤੇਲਾ ਲੱਗਣ ਨੂੰ ਜ਼ਿਆਦਾ ਸਮਾਂ ਨਹੀਂ ਲੱਗੇਗਾ। ਸਵੇਰ ਤੋਂ ਸਪਰੇਅ ਕਰ ਰਿਹਾ ਤੇ ਹਜੇ ਵੀ ਮੇਰਾ ਅੱਧੇ ਨਾਲੋਂ ਵੱਧ ਖੇਤ ਸਪਰੇਅ ਕਰਨ ਵਾਲਾ ਪਿਆ ਅਤੇ ਸਪਰੇਅ ਤੋਂ ਐਲਰਜੀ ਕਾਰਨ ਮੇਰੇ ਹੱਥਾਂ ਦੀ ਇਹ ਹਾਲਤ ਹੋ ਗਈ ਹੈ। ਰਮੇਸ਼, ਮੈਨੂੰ ਤੂੰ ਥੋੜੇ ਪੁਰਾਣੇ ਜ਼ਮਾਨੇ ਦਾ ਲੱਗਦਾ ਹੈ।
ਕੀ ਤੁਸੀਂ AgriWings ਬਾਰੇ ਸੁਣਿਆ ਹੈ? ਇਹ ਇੱਕ ਅਜਿਹਾ ਕ੍ਰਾਂਤੀਕਾਰੀ ਹੱਲ ਹੈ ਜਿਸ ਨਾਲ 1 ਏਕੜ ਜ਼ਮੀਨ ਉੱਤੇ ਕੁਝ ਹੀ ਮਿੰਟਾਂ ਦੇ ਵਿੱਚ ਛਿੜਕਾਅ ਕੀਤਾ ਜਾ ਸਕਦਾ ਹੈ।
ਹੈਂ? ਕੀ ਗੱਲ ਕਰ ਰਹੇ ਹੋ ਅਚਲ ਵੀਰੇ? ਹੋਰ ਕੀ, ਮੈਂ ਤੇਰੇ ਨਾਲ ਮਜ਼ਾਕ ਕਿਉਂ ਕਰਾਂਗਾ? ਅੱਛਾ, ਮੈਂ ਸਮਝਾਨਾ ਵਾਂ ਕਿ ਕਿਵੇਂ AgriWings ਨੇ ਖੇਤੀਬਾੜੀ ਸੈਕਟਰ ਦੇ ਵਿੱਚ ਕ੍ਰਾਂਤੀ ਲਿਆਣੀ ਸ਼ੁਰੂ ਵੀ ਕਰ ਦਿੱਤੀ ਹੈ। ਇਹ ਰਸਾਇਣਿਕ ਪਦਾਰਥਾਂ ਦੀ ਜੈਵਿਕ ਕੁਸ਼ਲਤਾ ਨੂੰ ਵਧਾਉਂਦਾ ਹੈ, ਕਿਉਂਕਿ ਇਸ ਵਿੱਚ ਛੋਟੀ ਬੂੰਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਜੋ ਕਿ ਖੇਤ ਵਿੱਚ ਸਮਾਨ ਰੂਪ ਵਿੱਚ ਵੰਡੀ ਜਾਂਦੀ ਹੈ। ਇੰਨਾ ਹੀ ਨਹੀਂ, ਡਰੋਨ ਫਸਲ ਵਿੱਚ ਰਸਾਇਣਾਂ ਦੇ ਓਵਰਲੈਪ ਨੂੰ ਵੀ ਘਟਾਉਂਦਾ ਹੈ। ਪ੍ਰਸੀਜਨ ਫਾਰਮਿੰਗ ਮਤਲਬ ਸਟੀਕ ਖੇਤੀ ਦੇ ਨਾਲ-ਨਾਲ ਫਸਲ ਦੀ ਸਿਹਤ ਦੀ ਬਿਹਤਰ ਨਿਗਰਾਨੀ ਵੀ ਕਰ ਸਕਦੇ ਹਾਂ।
AgriWings ਦੀ ਮਦਦ ਨਾਲ 1 ਏਕੜ ਖੇਤ ਵਿੱਚ 10 ਮਿੰਟਾਂ ਦੇ ਵਿੱਚ ਛਿੜਕਾਅ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਜੇਕਰ ਅਸੀਂ ਹੱਥਾਂ ਨਾਲ ਛਿੜਕਾਅ ਕਰਦੇ ਹਾਂ ਤਾਂ ਲਗਭਗ 5 ਤੋਂ 6 ਘੰਟੇ ਲੱਗ ਜਾਂਦੇ ਨੇ। ਇਸ ਲਈ AgriWings ਨਾਲ ਜੁੜ ਕੇ ਤੁਸੀਂ ਆਪਣਾ ਸਮਾਂ ਵੀ ਬਚਾ ਸਕਦੇ ਹੋ।
ਜਦ ਰਸਾਇਣ ਤੁਹਾਡੇ ਹੱਥ ਤੇ ਸਰੀਰ ਦੇ ਸਿੱਧੇ ਸੰਪਰਕ ਵਿੱਚ ਹੀ ਨਹੀਂ ਆਉਂਦਾ ਤੇ ਉਸ ਨਾਲ ਹੋਣ ਵਾਲੀ ਐਲਰਜੀ ਦਾ ਵੀ ਕੀ ਡਰ, ਜਿਸ ਦਾ ਮਤਲਬ ਹੈ ਕਿ ਇਹ ਤੁਹਾਡੀ ਸਿਹਤ ਲਈ ਵੀ ਵਧੀਆ ਹੈ। ਕਿਉਂਕਿ ਕਿਸਾਨ ਭਰਾਵਾਂ ਦੀ ਫਸਲ ਗੋਡਿਆਂ ਦੇ ਆਸ-ਪਾਸ ਰਹਿੰਦੀ ਹੈ ਤੇ ਪੈਰਾਂ ਨਾਲ ਦੱਬਣ ਤੇ ਇਹ ਫਸਲ ਦਾ ਨੁਕਸਾਨ ਹੁੰਦਾ ਹੈ। ਡਰੋਨ ਨਾਲ ਸਪਰੇਅ ਕਰਨ ਨਾਲ ਇਹ ਸਮੱਸਿਆ ਨਹੀਂ ਆਉਂਦੀ ਤੇ ਫਸਲ ਵੀ ਸੁਰੱਖਿਅਤ ਰਹਿੰਦੀ ਹੈ। ਇੰਨਾ ਹੀ ਨਹੀਂ, ਜੇਕਰ ਤੁਸੀਂ ਡਰੋਨ ਖਰੀਦਦੇ ਹੋ ਤਾਂ AgriWings ਨਾਲ ਜੁੜ ਕੇ ਚੰਗੀ ਕਮਾਈ ਵੀ ਕਰ ਸਕਦੇ ਹੋ। ਇਸ ਲਈ AgriWings ਅੱਜ ਦੇ ਸਮੇਂ ਦੀ ਆਧੁਨਿਕ ਖੇਤੀਬਾੜੀ, ਘੱਟ ਤੋਂ ਘੱਟ ਖਰਚੇ ਵਿੱਚ ਸਪਰੇਅ, ਨਤੀਜਿਆਂ ਦੀ ਸਥਿਤੀ ਵਿੱਚ ਸੁਧਾਰ ਕਰਨ ਲਈ ਜਾਣਿਆ ਜਾਂਦਾ ਹੈ। ਮੇਰੀ ਗੱਲ ਵਿਚਾਰੋ ਅਤੇ AgriWings ਨਾਲ ਜੁੜ ਕੇ ਆਪਣੀ ਖੇਤੀ ਨੂੰ ਨਵੀਂ ਉਡਾਨ ਦਿਓ। ਤੁਸੀਂ ਤਾਂ ਮੇਰੀ ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢ ਦਿੱਤਾ ਹੈ ਅਚਲ ਵੀਰੇ। ਹੋਰ ਵੀਰੇ, ਹੋਰ ਦੋਸਤ ਕਿਹਦੇ ਲਈ ਹੁੰਦੇ ਨੇ? ਹੁਣ ਛੇਤੀ ਹੀ AgriWings ਨੂੰ ਕਾਲ ਕਰਕੇ ਸਪਰੇਅ ਕਰਨਾ ਸ਼ੁਰੂ ਕਰੋ ਅਤੇ ਇੱਕ ਸ਼ਾਂਤ ਜੀਵਨ ਜੀਓ। AgriWings ਨੇ ਤਾਂ ਮੇਰੀ ਸਾਰੀ ਜ਼ਿੰਦਗੀ ਹੀ ਬਦਲ ਦਿੱਤੀ। ਤੁਸੀਂ ਵੀ ਬਦਲੋ ਆਪਣੀ ਜ਼ਿੰਦਗੀ, ਕਾਲ ਕਰੋ AgriWings ਨੂੰ ਤੇ ਅੱਜ ਹੀ ਜੀਓ ਚੈਨ ਦੀ ਜ਼ਿੰਦਗੀ।